ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਤੇ ਮੈਂ ਬੈਠੀ ਹਾਂ ਆਪਣੇ ਪਿੰਡ। ਮੈਂ ਹਜੇ ਕੱਲ੍ਹ ਹੀ ਵਾਪਸ ਗਈ ਸੀਗੀ ਤੇ ਪਿੱਛੋਂ ਫੋਨ ਆ ਗਿਆ ਕਿ ਟਰਾਲੀਆਂ ਜਿਹੜੀਆਂ ਹੈਗੀਆਂ ਨੇ ਰੇਤੇ ਦੀਆਂ ਭਰੀਆਂ ਹੋਈਆਂ, ਉਹ ਇੱਥੋਂ ਚੱਲਣ ਲੱਗ ਗਈਆਂ। ਤੇ ਜਿਸ ਦਿਨ ਸਾਡਾ ਧਰਨਾ ਇਹਨੇ ਡੀਸੀਪੀ ਨੇ ਤੇ ਹੋਰ ਜੋ ਵੀ ਸਰਕਾਰ ਵੱਲੋਂ ਨੁਮਾਇੰਦੇ ਆਏ ਸੀ, ਉਹਨਾਂ ਨੇ ਚੁਕਾਇਆ ਸੀਗਾ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਜਿਹੜੇ ਸਾਡੇ ਨਜਾਇਜ਼ ਪਰਚੇ ਹੋਏ ਆ, ਉਹਨਾਂ ਨੂੰ ਕੈਂਸਲ ਕੀਤਾ ਜਾਊਗਾ ਤੇ ਇੱਥੋਂ ਕੋਈ ਵੀ ਜਿਹੜੇ ਮਾਈਨਿੰਗ ਵਾਲੇ ਵਹੀਕਲ ਨੇ, ਚਾਹੇ ਉਹ ਟਰੈਕਟਰ ਟਰਾਲੀਆਂ ਹੋਣ ਜਾਂ ਫਿਰ ਉਹ ਟਿੱਪਰ ਹੋਣ, ਉਹ ਨਹੀਂ ਲੰਘਣਗੇ। ਤਾਂ ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਕਿ ਤੁਸੀਂ ਉੱਠ ਜਾਓ, ਨਹੀਂ ਲੰਘਣਗੇ। ਜੇ ਤੁਹਾਨੂੰ ਲੱਗਿਆ ਕਿ ਦੁਬਾਰਾ ਆਉਂਦੇ ਆ ਤਾਂ ਤੁਸੀਂ ਦੁਬਾਰਾ ਆਪਣਾ ਧਰਨਾ ਜਿਹੜਾ ਸਟਾਰਟ ਕਰ ਦਿਓ। ਤੇ ਅਸੀਂ ਇਹ ਸਿਰਫ ਟੈਂਪਰੇਰੀ ਸਾਡਾ ਧਰਨਾ ਜਿਹੜਾ ਖਤਮ ਕੀਤਾ ਸੀਗਾ, ਪਰ ਹੁਣ ਗੱਲ ਬੜੇ ਦੁੱਖ ਨਾਲ ਦੱਸਣੀ ਪੈ ਰਹੀ ਹੈ ਕਿ ਇਹਨਾਂ ਨੇ ਕੋਈ ਵੀ ਸਾਡਾ ਪਰਚਾ ਜਿਹੜਾ ਹੈ ਕੈਂਸਲ ਨਹੀਂ ਕੀਤਾ ਹਲੇ ਤੱਕ। ਤੇ ਕੋਈ ਜਾਅਲੀ ਜਿਹੀਆਂ ਕਾਰਵਾਈਆਂ ਪਾਈ ਜਾਂਦੇ ਆ, ਕਦੇ ਕਹਿ ਦਿੰਦੇ ਇੱਥੇ ਬਿਜ਼ੀ ਆ, ਕਦੇ ਉੱਥੇ ਬਿਜ਼ੀ ਆ। ਸੋ ਬੇਸਿਕਲੀ ਐਕਸਕਿਊਜ਼ਸ ਬਣਾ ਰਹੇ ਆ। ਉਹਨਾਂ ਨੂੰ ਸਿਰਫ ਇੱਕ ਟਾਈਮ ਚਾਹੀਦਾ ਸੀਗਾ। ਇੱਕ ਇਹਨਾਂ ਨੇ ਜਾਅਲੀ ਜਿਹਾ ਪ੍ਰਪੋਜ਼ਲ ਹੈਗਾ ਆ ਜਿਹੜਾ ਕਿਸੇ ਅਨਪ੍ਰੋਫੈਸ਼ਨਲ ਬੰਦੇ ਤੋਂ ਪ੍ਰਿਪੇਅਰ ਕਰਵਾਇਆ ਤੇ ਉਹਨੂੰ ਜਿਹੜਾ ਹੈਗਾ ਉਹਦੇ ਵਿੱਚ ਇਹਨਾਂ ਨੇ ਸਾਡੇ ਰਾਹੋਂ ਰੋਡ, ਜਿਹਦੇ ਵਿੱਚ ਸਾਡੇ ਪਿੰਡ ਦਾ ਕਿਤੇ ਵੀ ਮੈਂਸ਼ਨ ਨਹੀਂ ਹੈਗਾ, ਉਹਦੇ ਵਿੱਚ ਮੈਂਸ਼ਨ ਸੀਗਾ ਕਿ ਦੋ ਇਹਨਾਂ ਨੇ ਰੋਡ ਦੀ ਗੱਲ ਕੀਤੀ ਸੀ, ਰੂਟ ਦੀ। ਇੱਕ ਤਾਂ ਸੀਗਾ ਜਿਹੜਾ ਫਿਲੌਰ ਨਵਾਂ ਸ਼ਹਿਰ ਵਾਲਾ ਰੂਟ ਸੀਗਾ ਤੇ ਇੱਕ ਇਹਨਾਂ ਨੇ ਬਸਤੀ ਚੌਂਕ ਤੋਂ ਰਾਹੋਂ ਰੋਡ ਦੀ ਗੱਲ ਕੀਤੀ ਸੀਗੀ। ਤਾਂ ਬਟ ਉਹ ਜਿਹੜਾ ਦੁਬਾਰਾ ਫੇਰ ਪਲਾਨ ਉਹ ਆਇਆ ਆ, ਉਹਦੇ ਵਿੱਚ ਕਿਤੇ ਵੀ ਸਾਡੇ ਰੋਡ ਦਾ ਮੈਂਸ਼ਨ ਨਹੀਂ ਹੈਗਾ। ਉਹਦੇ ਵਿੱਚ ਕਲੀਅਰ ਹੀ ਲਿਖਿਆ ਹੋਇਆ ਕਿ ਜਿਹੜਾ ਫਿਲੌਰ ਨਵਾਂ ਸ਼ਹਿਰ ਰੋਡ ਹੈਗਾ ਆ, ਉਹ ਪੇਜ ਨੰਬਰ 3 ਦੇ ਉੱਤੇ ਮੈਂਸ਼ਨ ਆ ਕਿ ਉਹ ਲਿੰਕ ਰੋਡ ਨੀਅਰ ਬਾਏ ਆ, 5 ਕਿਲੋਮੀਟਰ ਪੈਂਦਾ ਆ ਉਹ, ਤੇ ਉਧਰੋਂ ਹੀ ਜਾਣਗੇ। ਸੋ ਰੋਡ ਮੈਪ ਉਹੀ ਆ। ਬਟ ਫੇਰ ਉਹਨਾਂ ਨੇ ਕੀ ਕੀਤਾ ਕਿ ਜਾਣ ਕੇ, ਕਿਉਂਕਿ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਲੋਕ ਭੋਲੇ ਨੇ, ਉਹਨਾਂ ਨੂੰ ਸਮਝ ਨਹੀਂ ਆਉਣੀ ਹੈਗੀ, ਅਸੀਂ ਕਹਿ ਦਾਂਗੇ ਜੀ ਇਹਨਾਂ ਦੇ ਕੋਲ ਪਰਮਿਸ਼ਨ ਆ। ਤਾਂ ਇਹਨਾਂ ਨੇ ਇੱਕ ਰੋਡ ਮੈਪ ਜਿਹੜਾ ਕਿਸੇ ਹੋਰ ਸਾਈਟ ਦੇ ਉੱਤੇ ਸੀਗਾ, 2023 ਦਾ ਹੈਗਾ ਆ ਇਹ। ਮੈਂ ਪਹਿਲਾਂ ਵੀ ਉਹ ਜਦੋਂ ਮੈਂ ਸਸਰਾਲੀ ਵਾਲੀ ਇੱਕ ਪਬਲਿਕ ਮਾਈਨ ਦੇਖੀ ਸੀ ਤਾਂ ਉਹਦੇ ਵਿੱਚ ਇਹ ਆਲਰੇਡੀ ਰੋਡ ਮੈਪ, ਉਹਦੇ ਟਰਾਂਸਪੋਰਟੇਸ਼ਨ ਰੂਟ ਮੈਪ ਸੀਗਾ ਇਹ। ਤਾਂ ਇਹ ਉਹਨਾਂ ਨੇ ਜਾਣਬੁੱਝ ਕੇ ਇਹਦੇ ਵਿੱਚ ਲਾਤਾ, ਜਿਹੜੇ ਵਿੱਚ ਮੈਪਿੰਗ ਵੀ ਗਲਤ ਕੀਤੀ ਹੋਈ ਹੈ ਇਹਦੇ ਵਿੱਚ। ਤਾਂ ਸਾਡੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਹੈਗਾ ਆ ਇਹ ਪਲਾਨ ਆ ਅਪਰੂਵ ਹੋ ਗਿਆ ਤੇ ਉਹ ਹੁਣ ਸਾਡੇ ਇੱਥੋਂ ਲੰਘ ਸਕਦੇ ਆ। ਤੇ ਜਦੋਂ ਸਾਡੀ ਐਸਐਚਓ ਨਾਲ ਵੀ ਗੱਲ ਹੋਈ, ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਟੋਟਲੀ ਜਿਹੜਾ ਹੈਗਾ ਰੋਂਗ, ਇੱਧਰ ਦੀ ਨਹੀਂ ਲੰਘ ਸਕਦੇ, ਤਾਂ ਉਹਨਾਂ ਨੇ ਮੈਨੂੰ ਅੱਗੋਂ ਐਕਸੀਅਨ ਦਾ ਨੰਬਰ ਦਿੱਤਾ। ਐਕਸੀਅਨ ਗਰੋਵਰ ਆ, ਉਹਨਾਂ ਨੂੰ ਅਸੀਂ ਹਜੇ ਥੋੜੇ ਦਿਨ ਪਹਿਲਾਂ ਹੀ ਮਿਲ ਕੇ ਆਏ ਆ, ਤਾਂ ਪਰਸੋਂ ਹੀ ਮਿਲ ਕੇ ਆਏ ਆ। ਤਾਂ ਸਾਨੂੰ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਕਲੀਅਰ ਹੋ ਗਿਆ ਸੀਗਾ ਕਿ ਉਹਨਾਂ ਦੀ ਲੈਂਗੁਏਜ ਬੋਲ ਰਹੇ ਨੇ। ਬੇਸਿਕਲੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਜਿਹੜੀ ਸਰਕਾਰ ਆ, ਪ੍ਰਸ਼ਾਸਨ ਆ, ਇਹ ਸਾਰੇ ਮਿਲੀ ਭੁਗਤ ਨਾਲ ਜਿਹੜੇ ਆ ਨਜਾਇਜ਼ ਮਾਈਨਿੰਗ ਤੇ ਇਹ ਜਿਹੜੇ ਠੇਕੇਦਾਰ ਆ, ਸੈਂਡ ਮਾਫੀਆ, ਇਹਨਾਂ ਦੇ ਨਾਲ ਹੱਥ ਮਿਲਾ ਕੇ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ।